ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਨਵੀਂ ਵੀਡੀਓ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਆਪਾਂ ਜਾ ਰਹੇ ਹਾਂ ਰਾਜਾ ਸਾਹਿਬ, ਜੋ ਕਿ ਨਵੇਂ ਸ਼ਹਿਰ ਬੰਗਾ ਦੇ ਕੋਲੇ ਪੈਂਦਾ ਗੁਰਦੁਆਰਾ ਸਾਹਿਬ। ਬਹੁਤ ਸੋਹਣਾ ਸਥਾਨ ਆ ਰਾਜਾ ਸਾਹਿਬ ਜੀ ਦਾ।
ਕੋਈ ਨਹੀਂ, ਚੱਲਣ ਦੇ।
ਉਹਨਾਂ ਦੀ ਮਜ਼ਾਰ ਤੇ ਲੈ ਕੇ ਚੱਲਦੇ ਹਾਂ, ਦਰਸ਼ਨ ਕਰਾਉਣੇ ਤੁਹਾਨੂੰ। ਤੇ ਪਹੁੰਚਣ ਵਾਲੇ ਜੀ ਆਪਾਂ। ਸਾਹਮਣੇ ਇੱਧਰ ਨਾਲ ਮਾਰਕੀਟ ਲੱਗੀ ਹੋਈ ਆ। ਜਿਵੇਂ ਗੁਰਦੁਆਰਾ ਸਾਹਿਬ ਦੇ ਕੋਲੇ ਮਾਰਕੀਟ ਹੁੰਦੀ ਆ, ਸਾਰੇ ਤੁਸੀਂ ਦੇਖਦੇ ਹੀ ਹੋ। ਤੇ ਆਪਾਂ ਪਹੁੰਚ ਗਏ ਬਿਲਕੁਲ ਨੇੜੇ ਗੁਰਦੁਆਰਾ ਸਾਹਿਬ ਕੋਲੇ। ਆ ਗਈ ਮਾਰਕੀਟ ਸਾਰੀ ਨਾਲ ਨਾਲ। ਮੋਟਰਸਾਈਕਲ ਪਾਰਕ ਕਰਕੇ ਹੁਣ ਆਪਾਂ ਅੰਦਰ ਨੂੰ ਚੱਲਦੇ ਹਾਂ, ਬਸ ਖੜ੍ਹਾ ਕੇ ਸਟੈਂਡ 'ਤੇ, ਮੋਟਰਸਾਈਕਲ ਸਟੈਂਡ 'ਤੇ। ਆਪਾਂ ਪਹੁੰਚ ਗਏ ਕੋਲੇ, ਮੇਨ ਐਂਟਰੀ ਗੇਟ ਕੋਲੇ। ਤੇ ਧੰਨ ਧੰਨ ਹਜ਼ੂਰ ਸ੍ਰੀ ਕੰਵਰ ਰਾਜਾ ਸਾਹਿਬ ਜੀ। ਹੁਣ ਆਪਾਂ ਚੱਲਦੇ ਹਾਂ ਅੰਦਰ ਨੂੰ ਜੀ ਸਾਰੇ। ਹੁਣ ਆਪਾਂ ਆ ਗਏ ਅੰਦਰ, ਕਰੋ ਦਰਸ਼ਨ ਜੀ। ਅੰਦਰ ਆਪਾਂ ਵੀਡੀਓ ਨਹੀਂ ਬਣਾਉਣੀ, ਅੰਦਰ ਅਲਾਊ ਨਹੀਂ ਵੀਡੀਓ, ਤੇ ਬਾਹਰੋਂ ਬਾਹਰੋਂ ਆਪਾਂ ਵੀਡੀਓ ਬਣਾਉਂਦੇ ਆ ਗੁਰਦੁਆਰਾ ਸਾਹਿਬ ਦੀ। ਇਤਿਹਾਸ ਵੀ ਆਪਾਂ ਵੀਡੀਓ 'ਚ ਪਾ ਦੇਣਾ, ਪੜ੍ਹ ਲਿਓ ਤੁਸੀਂ ਆਪ ਹੀ, ਕਈ ਵਾਰ ਬੋਲਣ 'ਚ ਮਿਸਟੇਕ ਹੋ ਜਾਂਦੀ ਹੈ। ਤੇ ਆਹ ਇਤਿਹਾਸ ਹੈ ਜੀ, ਧੰਨ ਸ੍ਰੀ ਨਾਭ ਕੰਵਰ ਰਾਜਾ ਸਾਹਿਬ ਜੀ। ਆਹ ਗੁਰਦੁਆਰਾ ਸਾਹਿਬ ਹੈ ਜੀ ਅੰਦਰੋਂ ਸਾਰਾ, ਕਰੋ ਦਰਸ਼ਨ ਜੀ। ਬਹੁਤ ਸੋਹਣਾ ਸਥਾਨ ਬਣਿਆ ਹੋਇਆ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕਿਤੇ ਨਵੀਂ ਵੀਡੀਓ 'ਚ ਨਵੇਂ ਸਥਾਨ 'ਤੇ। ਕਰੋ ਦਰਸ਼ਨ ਜੀ। ਬਹੁਤ ਸੋਹਣਾ ਸਥਾਨ ਬਣਿਆ ਹੋਇਆ। ਰੀਲਾਂ ਆਉਂਦੀਆਂ ਰਹਿੰਦੀਆਂ ਸੀ ਇੰਸਟਾ 'ਤੇ, ਮੈਂ ਕਿਹਾ ਹੁਣ ਜਾ ਕੇ ਆਉਂਦੇ ਹਾਂ, ਕਦੇ ਕਰਾਂਗੇ ਦਰਸ਼ਨ। ਤੇ ਅੱਜ ਆਪਾਂ ਆਪਣਾ ਸਬੱਬ ਬਣਿਆ, ਅੱਜ ਮਾਲਕ ਨੇ ਹਾਜ਼ਰੀ ਕਬੂਲ ਕੀਤੀ, ਇੱਥੇ ਪਹੁੰਚੇ ਆ। ਕਰੋ ਦਰਸ਼ਨ ਜੀ।